ਉਹ ਜੀ ਪਿੰਡ ਮਾਨੂਪੁਰ ਤੋਂ ਗੋਹ ਦੇ ਵਿਚਾਲੇ ਦੀ ਖਬਰ ਆ ਇਹ। ਆ ਸੂਏ ਤੇ ਮਹਿੰਗਣੇ ਵਾਲ ਉਰੇ ਬੀਬੀਆਂ ਹਰਾ ਲੈਣ ਆਈਆਂ ਸੀ। ਆ ਦੇਖੋ ਜਿਹੜੀ ਇਹਨਾਂ ਨਾਲ ਘਟਨਾ ਵਾਪਰੀ ਆ, ਇਹ ਦੱਸਣਗੀਆਂ ਹੁਣ।
ਮੈਂ ਬੇਨਤੀ ਕਰਦੀ ਹਾਂ ਜੀ, ਅਸੀਂ ਜੀ ਕੱਖ ਵੱਢਣ ਆਈਆਂ ਤੀ, ਉਹ ਇੱਕ ਜੱਟ ਆਇਆ ਤੇ ਸਾਨੂੰ ਚਮਾਰੀਆਂ ਤੋਂ ਬਿਨਾਂ ਉਹਨੇ ਗੱਲ ਤਾਂ ਪਹਿਲਾਂ ਕਰੀ ਓ ਹੈ ਨਹੀਂ। ਚਮਾਰੀਆਂ ਦੀ ਮਾਂ ਚੋਦੀ ਆ, ਚਮਾਰੀਆਂ ਭੈਣ ਚੋਦੀ ਆ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸਾਨੂੰ ਉਹਨੇ ਬਹੁਤ ਜ਼ਿਆਦਾ ਜੀ।
ਸੋਟੀ ਲੈ ਕੇ ਆ ਗਿਆ।
ਜੇ ਸੋਟੀ ਲੈ ਕੇ ਆਇਆ ਤਾਂ ਆਉਂਦੀ ਸਾਰ ਸਾਡੀ ਸਹੇਲੀ ਦੇ ਸੋਟੀ ਵੱਜੀ ਜੀ, ਆਉਂਦੀ ਸਾਰ ਸੋਟੀ ਟੁੱਟ ਗਈ ਜੀ ਉਹਦੇ। ਅਸੀਂ ਹੱਥੋਂ ਪਾਈ ਬਹੁਤ ਕੀਤੀ ਹੈ ਤੇ ਸਾਨੂੰ ਗਾਲ ਤੇ ਬਿਨਾਂ ਉਹਨੇ ਗੱਲ ਨਹੀਂ ਕੀਤੀ। ਸਿਰਫ ਅਸੀਂ ਕਣਕ ਵਾਲੀ ਤੋਂ ਵੱਟ ਮੱਕੀ ਵਾਲੀ ਵੱਢੀ ਸੀ ਅਸੀਂ ਜੀ। ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ। ਜੇ ਸਾਡਾ ਕੋਈ ਵੀ ਚੋਰੀ ਦਾ ਨੁਕਸਾਨ ਆ ਤਾਂ ਆ ਕੇ ਤੁਸੀਂ ਦੇਖ ਵੀ ਸਕਦੇ ਹੋ, ਅਸੀਂ ਕੁਛ ਨਹੀਂ ਕੀਤਾ ਹੈਗਾ ਜੀ, ਸਿਰਫ ਕੱਖ ਵੱਢੇ ਨੇ ਅਸੀਂ। ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ ਤੇ ਉਹਨੇ ਸਾਨੂੰ ਸੋਟੀਆਂ ਨਾਲ ਬਹੁਤ ਕੁੱਟਿਆ ਤੇ ਸਾਡੇ ਖਾਲੇ ਵਿੱਚ ਇੱਕ ਜਨਾਨੀ ਵੀ ਉਹਨੇ ਧੱਕਾ ਮਾਰ ਕੇ ਸਿੱਟ ਦਿੱਤੀ।
ਕੱਪੜੇ ਪਾੜਤੇ ਨਾਲੇ।
ਕੱਪੜੇ ਪਾੜਤੇ ਸਾਡੇ ਜੀ। ਆਹ ਦੇਖੋ ਜੀ, ਸਾਡੇ ਕੱਪੜੇ ਮੇ ਪਾੜੇ ਹੋਏ ਜੀ ਉਹਨਾਂ ਦੇ। ਇੰਨਾ ਕੁ ਜੀ ਅਸੀਂ ਪਰ ਉਹਦੀ ਪੂਰੀ ਕਾਰਵਾਈ ਕਰਕੇ ਅਸੀਂ ਉਹਨੂੰ ਸਜ਼ਾ ਤਾਂ ਦੇਣੀ ਓ ਦੇਣੀ ਆ। ਜੇ ਅੱਜ ਸਾਨੂੰ ਹੱਥ ਲਾ ਸਕਦਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਉਹ ਹੱਥ ਲਾ ਸਕਦਾ ਹੈ। ਸਾਡੀ ਇੰਨੀ ਕੁ ਬੇਨਤੀ ਆ ਕਿ ਜੀ ਕਬੂਲ ਕਰਿਓ, ਤੁਹਾਨੂੰ ਕਿਰਪਾ।
ਆਹ ਦੇਖੋ ਜੀ, ਡੰਡਾ ਵੀ ਇਹਨਾਂ ਨੇ ਡੰਡੇ ਨਾਲ ਕੁੱਟ-ਕੁੱਟ ਕੇ ਬੀਬੀ ਨੇ, ਆਹ ਡੰਡਾ ਦੇਖ ਲਓ ਜੀ, ਸਾਰਾ ਤੋੜਤਾ ਕੁੱਟ-ਕੁੱਟ ਕੇ। ਇਸ ਕਰਕੇ ਜੱਟ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਅਸੀਂ ਇੰਨਾ ਕੁ ਕਹਿਣੇ, ਅੱਜ ਸਾਨੂੰ ਹੱਥ ਲਾ ਸਕਦਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ।
ਤੇ ਜਿਹੜਾ ਇਹਨਾਂ ਨੇ ਹਰਾ ਵੱਢਿਆ, ਉਹ ਵੀ ਹਰਾ ਦੇਖ ਲਓ, ਇਹ ਕੋਈ ਖੇਤ ਦਾ ਹਰਾ ਨਹੀਂ ਹੈਗਾ, ਇਹ ਵੱਟ ਤੇ ਵੱਢਿਆ ਹੋਇਆ ਹਰਾ ਆ। ਜੇ ਉਹ ਕਹਿ ਰਿਹਾ ਨਾ ਮੇਰਾ ਖੇਤ ਦੇ ਵਿੱਚੋਂ ਹਰਾ ਵੱਢਿਆ, ਕੋਈ ਖੇਤ ਦਾ ਹਰਾ ਨਹੀਂ ਉਹਦਾ, ਲੈ ਦੇਖ ਲਓ।
ਸਾਡੇ ਜੀ ਕੱਖ ਨੇ ਇਹ, ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਘਰ ਨੂੰ ਜਾ ਰਹੀਆਂ ਸੀਗੀਆਂ।
ਆ ਉਰੇ ਸਾਰਾ ਮਾਨੂਪੁਰ ਪਿੰਡ ਇਕੱਠਾ ਹੋਇਆ ਹੋਇਆ, ਇਹਤੇ ਬਣਦੀ ਕਾਰਵਾਈ ਕੀਤੀ ਜਾਵੇ।